ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, Onkar diary farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਤੇ ਅੱਜ ਵੀਰ ਜੀ ਝੋਟੀਆਂ ਆਪਣੇ ਕੋਲ ਹੈਗੀਆਂ ਪੰਜ, ਤੇ ਜਿਨ੍ਹਾਂ ਦੇ ਵਿੱਚੋਂ ਦੋ ਤਾਜ਼ੀਆਂ ਸੂਈਆਂ ਤੇ ਤਿੰਨ ਤਾਜ਼ੀਆਂ ਸੂਈਆਂ ਤੇ ਦੋ ਤੋਕੜਾਂ ਗੱਭਣਾਂ। ਤੇ ਪਰ ਆਪਾਂ ਤੁਹਾਨੂੰ ਦੋ ਝੋਟੀਆਂ ਵਿਖਾਵਾਂਗੇ। ਇੱਕ ਤਾਂ ਤੋਕੜ ਗੱਭਣ ਬਹੁਤ ਵੱਡੀ ਝੋਟੀ ਵਿਖਾਵਾਂਗੇ ਬੱਚੇ ਵਾਲੀ, ਤੇ ਇੱਕ ਤੁਹਾਨੂੰ ਆਹ ਵਿਖਾਵਾਂਗੇ ਮਹੀਨੇ ਦੀ ਲਾ ਲੇ, ਕੋਈ ਡੇਢ ਦੀ ਲਾ ਲੇ ਸੂਈ। ਤੇ ਇੱਕ ਝੋਟੀ ਆਹ ਤੋਕੜ ਗੱਭਣ ਆਪਣੇ ਕੋਲ ਹੋਰ, ਇਹ ਆਪਾਂ ਫੇਰ ਤੁਹਾਨੂੰ ਵੀਡੀਓ ਅਗਲੀ 'ਚ ਦਿਖਾ ਦਾਂਗੇ। ਤੇ ਅੱਜ ਤੁਹਾਨੂੰ ਆਹ ਆਪਾਂ ਦੋਵਾਂ ਝੋਟੀਆਂ ਦੀ ਡਿਟੇਲ ਸ਼ੇਅਰ ਕਰਦੇ ਹਾਂ ਤੇ ਦੋਵਾਂ ਦੀ ਜਾਣਕਾਰੀ ਦਿੰਦੇ ਹਾਂ। ਤੇ ਆਓ ਮੰਗਲੂ ਜੀ, ਕਰੀਏ ਸ਼ੁਰੂਆਤ। ਬਹੁਤ ਚੰਗੀ ਝੋਟੀ, ਵੱਡੀ ਝੋਟੀ ਆ, ਪੰਜਵਾਂ ਮਹੀਨਾ ਜਾਣ ਡਿਆ ਤੇ ਮਗਰ ਕੱਟਾ ਜੇ। ਆਹ ਜਿਹੜਾ ਕੱਟਾ ਜੀ ਮਗਰ, ਆਹ ਜਿਹੜਾ ਕੱਟਾ ਮਗਰ, ਤੇ ਚੈੱਕ ਪਾਸ ਵੀ ਆ ਤੇ ਦੁੱਧ ਵੀ 6 ਕਿਲੋ ਹੈਗਾ। ਆਓ ਮੰਗਲੂ ਜੀ। ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar diary farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਨਾਮ ਉਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਜੀ 9779283441, 9779283441। ਹੋਰ ਮੰਗਲੂ ਜੀ?
ਕਾਇਮ ਕਾਇਮ।
ਕਾਇਮ ਜੀ। ਨੰਬਰ ਦਿਖਾ ਦਿਓ ਜੀ, ਆਹ ਨੰਬਰ ਹੈ 9779283441। ਤੇ ਕਰੀਏ ਸ਼ੁਰੂਆਤ?
ਖੋਲੋ ਤੋਕੜ ਗੱਭਣ।
ਤੇ ਦੋਵਾਂ ਵਿਖਾ ਦੇਣੀਆਂ, ਇੱਥੋਂ ਕਰੀਏ ਜਾਂ ਇੱਥੋਂ ਕਰੀਏ?
ਤੋਕੜ ਗੱਭਣ ਵੱਡੀ ਤੋਂ ਦਿਖਾ ਲਈਏ।
ਇਹ ਜੀ ਪੰਜਵਾਂ ਮਹੀਨਾ ਜਾ ਰਿਹਾ।
ਅੱਛਾ।
ਤੇ ਮਗਰ ਇਹਦੇ ਕੱਟਾ ਤੇ 6 ਕਿਲੋ ਦੁੱਧ ਆ ਤੇ ਵੱਡੀ ਝੋਟੀ ਆ। ਖਲੋ ਜੋ ਤੁਸੀਂ ਮੰਗਲੂ ਜੀ, ਆਹ ਵੇਖੋ ਮਾੜਾ ਜਿਹਾ ਪਿੱਛੇ ਹੋ, ਪਿੱਛੇ ਹੋ, ਉਧਰ ਹੋ, ਵੇਖੋ ਕੱਦ ਦਾ ਅੰਦਾਜ਼ਾ ਲਵਾਓ ਤੇ ਕਿੱਡੀ ਵੱਡੀ ਝੋਟੀ ਆ। ਠੀਕ ਹੈ ਜੀ।
ਹਾਂਜੀ।
ਆਜੋ, ਆਜੋ ਜੀ, ਪੂਰੀ ਫੁੱਲ ਵੱਡੀ ਆ।
ਹੱਥਾਂ ਨਾਲ ਵੇਖ ਲਓ ਜੀ।
ਤੇ ਖੋਲੋ ਮਾੜੀ ਜੀ, ਖੋਲ ਕੇ ਤੋਰੋ, ਖੋਲ ਕੇ ਤੇ ਮੰਗਲੂ ਜੀ ਤੋਰੋ, ਖੋਲੋ ਮੰਗਲੂ ਜੀ। ਆਹ ਵੇਖੋ ਝੋਟੀ ਜੀ, ਬਹੁਤ ਵੱਡੀ ਆ। ਤੇ ਉਹ ਬੱਚਾ ਜੀ ਇਹਦਾ, ਆਹ ਜਿਹੜਾ ਕੱਟਾ ਜੀ ਮਗਰ। ਤੇ ਤੁਹਾਨੂੰ ਖੋਲ ਕੇ ਮੰਗਲੂ ਜੀ ਤੋਰ ਕੇ ਵਿਖਾਲਦੇ ਆ। ਵੇਖੋ ਜੀ, ਬਹੁਤ ਜ਼ਿਆਦਾ ਵੱਡੀ ਝੋਟੀ ਆ। ਕਰੋ ਜੀ ਚੈੱਕ। ਤੋਰ ਦੋ, ਤੋਰ ਦੋ ਮੰਗਲੂ ਜੀ, ਇੰਨੀ ਥੋੜਾ ਤੋਰਨੀ, ਅੰਦਰ ਨੂੰ ਤੋਰੋ, ਅੰਦਰ ਨੂੰ ਹੋਰ, ਬਾਅਦ ਚ ਪਾਣੀ ਡਾਹ ਦਿੰਦੇ ਆ। ਵੇਖੋ ਜੀ, ਕਰੋ ਵੀਰ ਜੀ ਚੈੱਕ। ਤੋਰ ਦੋ, ਤੋਰ ਦੋ, ਤੋਰ ਦੋ, ਗਾਂਹ ਨੂੰ ਤੋਰ ਦੋ, ਤੋਰ ਦੇ, ਹੋਰ ਤੋਰ ਦੇ, ਬੱਤੀ ਜਗਾ ਲਾ, ਤੋਰ ਦੇ। ਲੈ ਆ, ਲੈ ਆ, ਲੈ ਆ, ਲੈ ਆ, ਲੈ ਆ। ਲਿਆ ਫੜ ਅੱਗੋਂ। ਏਦਾਂ ਮੰਗਲੂ, ਜਿੱਦਾਂ ਤੂੰ ਕਰਦਾ ਏਦਾਂ ਫਿਰ ਏਦਾਂ ਹੀ ਤੁਰਨਾ, ਪਿਆਰ ਨਾਲ ਉਹਨੂੰ ਹੌਲੀ ਲਿਆ ਨਾ ਪਸ਼ੂ ਨੂੰ। ਵੇਖੋ ਜੀ ਝੋਟੀ ਕਰ ਲਓ ਚੈੱਕ, ਬਹੁਤ ਵੱਡੀ ਝੋਟੀ ਤੇ ਬਹੁਤ ਜ਼ਿਆਦਾ ਚੰਗੀ ਤੇ ਚੰਗੇ ਰਿਕਾਰਡ ਵਾਲੀ ਆ।
ਤੁਹਾਡੇ ਨਾਲ ਸਾਰੀ ਜਾਣਕਾਰੀ ਸ਼ੇਅਰ ਕਰਦੇ ਆ। ਫੜ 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 ਰੱਸਾ, ਫੜ ਰੱਸਾ। ਥੋੜਾ ਜਿਹਾ ਕੈਮਰੇ ਤੋਂ ਡਰਦੀ ਆ ਤੇ ਪਰ ਝੋਟੀ ਬਹੁਤ ਜ਼ਿਆਦਾ ਚੰਗੀ ਹੈ। 6 ਕਿਲੋ ਦੁੱਧ ਤੇ 4 ਹੋ ਗਏ ਤੇ ਪੰਜਵਾਂ ਮਹੀਨਾ ਜਾ ਰਿਹਾ ਜੀ। ਕਰ ਲਓ ਜੀ ਚੈੱਕ। ਥਣ ਥੁਣ ਤੁਹਾਨੂੰ ਚੈੱਕ ਕਰਾ ਦਈਏ। ਕਰੋ ਜੀ ਲੇਵਾ ਚੈੱਕ। ਲਓ ਜੀ, ਇਧਰੋਂ ਵੀ ਥਣ ਥੁਣ ਚੈੱਕ ਕਰਾ ਦਈਏ ਤੁਹਾਨੂੰ। ਤੇ ਸਿੰਗ ਸੁੰਗ ਦੀ ਕੁਆਲਿਟੀ। ਮੰਗਲੂ ਜੀ, ਕਿੰਨੀ ਕੁ ਡਿਮਾਂਡ ਕਰੀਏ ਜੀ ਇਹਦੀ?
ਦੇ ਦਈਏ ਕੋਈ 90 ਤੱਕ।
ਕੋਈ ਕਰ ਦਈਏ ਮਾਣ ਤਾਣ। ਵੇਖ ਲਓ, ਵੱਡੀ ਝੋਟੀ ਬਹੁਤ ਆ। ਮੰਗਲੂ ਲਾਗੇ ਖਲੋਤਾ ਨਹੀਂ ਦੇਦਾ। ਮੰਗਲੂ, ਇੱਕ ਵਾਰ ਮਾੜਾ ਜਿਹਾ ਲਾਗੇ ਖਲੋ, ਇੱਥੇ ਇੱਥੇ ਖਲੋ। ਵੇਖ ਲਓ ਜੀ, ਬਹੁਤ ਵੱਡੀ ਝੋਟੀ ਹੈ ਜੀ।
85 85 ਦੇ ਦਈਏ?
ਹੈਂ?
85 ਦੀ।
85 ਦੀ ਦੇ ਦਾਂਗੇ ਜੀ, 85 ਚੋਂ 1000 ਛੋਟ ਕਰ ਦਾਂਗੇ, 84,000 ਦੀ ਦੇ ਦਾਂਗੇ।
84 ਦੀ।
ਵੇਖ ਲਓ ਜੀ, ਬਹੁਤ ਚੰਗੀ ਝੋਟੀ। ਤੇ ਆਹ ਜਿਹੜੀ ਝੋਟੀ ਆ, ਪਹਿਲਾ ਸੂਆ ਸੂਈ ਆ। ਤੇ ਖੋਲੋ ਮੰਗਲੂ ਜੀ ਇਹਨੂੰ ਵੀ, ਖੋਲੋ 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 ਮੰਗਲੂ ਜੀ। ਇਹਦੇ ਮਗਰ ਕੱਟੀ ਜੇ ਆ ਜਿਹੜੀ, ਕੋਈ ਮਹੀਨੇ ਦੀ ਲਾ ਲੇ, ਕੋਈ ਡੇਢ ਦੀ ਲਾ ਲੇ, ਕੋਈ ਦੋਵਾਂ ਦੀ ਲਾ ਲੇ। ਤੇ ਤੁਹਾਨੂੰ ਖੋਲ ਕੇ ਵਿਖਾਲਦੇ ਆ, ਦੇਨੇ ਪੂਰੀ ਜਾਣਕਾਰੀ। ਲਓ ਮੰਗਲੂ ਜੀ, ਖੋਲ ਦੋ। ਸਿੰਗ ਸੁੰਗ ਦੀ ਕੁਆਲਿਟੀ, ਝੋਟੀ ਬਹੁਤ ਚੰਗੀ ਆ ਜੀ। ਵੇਖੋ ਜੀ, ਕਰੋ ਝੋਟੀ ਦਾ ਲੇਵਾ ਚੈੱਕ। 9 ਕਿਲੋ ਦੁੱਧ ਤਿਆਰ ਹੋਊਗਾ ਜੀ। ਵੇਖੋ ਜੀ, ਲਿਆਓ ਲਿਆਓ, ਤੋਰੋ ਤੋਰੋ ਮੰਗਲੂ ਜੀ, ਹੋਰ ਤੋਰੋ, ਲਿਆਓ। ਮੰਗਲੂ ਜੀ, ਪਾਣੀ ਨਹੀਂ ਪਿਆਉਂਦੇ? ਪਾਣੀ ਪਸ਼ੂ ਬੜੇ ਪੀਣ ਨੂੰ ਕਾਹਲੇ ਆ। ਕਰੋ ਜੀ ਚੈੱਕ। ਤੇ ਬੱਚਾ ਤੁਹਾਨੂੰ ਫੇਰ ਇੱਕ ਵਾਰ ਦਿਖਾ ਦਿੰਦੇ ਆ। ਆਹ ਬੱਚਾ ਜੀ ਇਹਦਾ, ਕੋਈ ਮਹੀਨੇ ਦਾ ਲਾ ਲੇ, ਕੋਈ ਡੇਢ ਦਾ ਲਾ ਲੇ, ਕੋਈ ਦੋਵਾਂ ਦਾ ਲਾ ਲੇ, ਕੋਈ ਪੰਜਾਂ ਦਾ ਲਾ ਲੇ, ਤੁਹਾਡੇ ਸਾਹਮਣੇ ਆ ਜੀ। ਕਿਉਂ ਮੰਗਲੂ ਜੀ? ਤੇ ਇਹਦੀ ਕੀਮਤ ਜੀ, ਇਹਦਾ ਅੱਗੋਂ ਤੁਹਾਨੂੰ ਥਣ ਥੁਣ ਵਿਖਾਲ ਦਈਏ।
ਦੇ ਦਈਏ ਕੋਈ ਲੱਖ ਲੁੱਖ ਦੀ?
ਹਾਂਜੀ।
ਲੱਖ ਕੁ ਦੀ ਦੇ ਦਈਏ?
ਮੰਗਲੂ ਜੀ, ਲੱਖ ਜ਼ਿਆਦਾ ਹੋ ਜਾਂਦਾ ਜੇ, ਲੱਖ ਬੜੇ ਵੱਡੀ ਚੀਜ਼ ਆ। ਕੋਈ ਜਾਇਜ਼ ਦਈਏ।
ਨਹੀਂ, ਲੱਖ ਵਾਲੀ ਆ।
ਕੋਈ ਜਾਇਜ਼ ਕਰੀਏ, ਬਾਅਦ ਚ ਹਟਾ ਲਈ, ਇੱਧਰ ਆ ਪਹਿਲਾਂ ਦੱਸ। ਉੱਥੇ ਖਲੋ ਕੇ ਦੱਸ।
ਜੋ ਮਾਣ ਤਾਣ ਕਰਨਾ ਕਰ ਦੇ।
ਕਿੰਨੇ ਦੀ ਦੇ ਦਈਏ?
85 ਦੀ।
ਹਾਂਜੀ?
85 ਦੀ।
ਇਹ ਦਈਏ 80 ਦੀ।
80 ਚੋਂ ਕੋਈ ਮਾਣ ਤਾਣ ਕਰ ਦੋ।
ਕਿੰਨਾ ਕਰੀਏ?
ਦੋ ਛੱਡ ਦੇ।
ਦੋ ਛੱਡ ਦਈਏ?
ਹਾਂਜੀ।
ਚਲੋ, ਦੇਤੀ ਜੀ 78,000 ਦੀ।
ਠੀਕ।
ਕਰ ਲਓ ਜੀ ਚੈੱਕ, ਬਹੁਤ ਚੰਗੀ ਝੋਟੀ ਹੈ ਜੀ, ਪੂਰੀ ਕੁਆਲਿਟੀ ਵਾਲੀ ਤੇ ਨਿੱਕੇ ਸਿੰਗ ਦੀ। ਤੇ ਇੱਕ ਆਪਣੇ ਕੋਲ ਤੋਕੜ ਗੱਭਣ ਆ ਵੀ ਆ, ਤੇ ਇਹ 3.5 ਦੀ ਗੱਭਣ ਆ, ਤੇ ਦੁੱਧ ਹੈਗਾ ਇਹਦੇ ਕੋਲ 6 ਕਿਲੋ ਦੇ ਕਰੀਬ। ਤੇ ਇਹਦੀ ਤੁਹਾਡੇ ਨਾਲ ਡਿਟੇਲ ਬਾਅਦ ਚ ਸ਼ੇਅਰ ਕਰਾਂਗੇ, ਕੋਈ ਫੋਨ ਤੇ ਵੀਰ ਮੇਰਾ ਪੁੱਛ ਲੇ। ਤੇ ਅੱਜ ਫਿਲਹਾਲ ਆਪਾਂ ਦੋ ਮਈਆਂ ਆਹ ਦਿਖਾ ਲਈਆਂ, ਇੱਕ ਤਾਜ਼ੀ ਸੂਈ ਆ ਤੋਕੜ ਗੱਭਣ ਤੇ ਇੱਕ ਆਹ ਜਿਹੜੀ ਉੱਚੇ ਬੱਚੇ 'ਚ। ਤੇ ਇੱਕ ਆਪਣੇ ਕੋਲ ਝੋਟੀਆਂ ਤਾਜ਼ੀਆਂ ਹੈਗੀਆਂ, 10-10, 11-11 ਕਿਲੋ ਦੁੱਧ ਤਿਆਰ ਆ ਜੀ। ਆਹ ਦੇਖੋ, ਬਹੁਤ ਚੰਗੀ ਝੋਟੀ ਹੈ ਇਹ ਵੀ। ਇਹ ਕੋਈ ਫੋਨ ਲਾ ਕੇ ਰੇਟ ਪੁੱਛ ਸਕਦਾ। ਇੱਕ ਆਹ ਝੋਟੀ ਮੰਗਲੂ ਜੀ, ਇਹਦੇ ਥੱਲੇ ਬਹਿ ਕੇ ਵਿਖਾਓ ਇਦਾਂ ਹੀ, ਇੰਨੀ ਠੰਡੀ ਝੋਟੀ ਆ। ਕੋਈ ਮੰਗਲੂ ਪੁੱਠੇ ਪਾਸੇ ਬਹਿ ਜੇ, ਸਿੱਧੇ ਪਾਸੇ ਬਹਿ ਜੇ, ਵੇਖੋ ਜੀ। ਹਾਂ ਜੀ, ਬਹਿ ਜਾਓ, ਬਹਿ ਜਾਓ, ਡਰੋ ਨਾ ਨਾ ਮੰਗਲੂ ਜੀ। ਆਹ ਵੇਖੋ ਜੀ, ਮੈਂ ਪਿੱਛੋਂ ਦੀ ਥਣ ਫੜ ਲਓ ਕੋਈ ਅੱਗੋਂ ਦੀ। ਮੰਗਲੂ ਤੇ ਡਰਦਾ, ਆਪ ਡਰਦਾ, ਝੋਟੀ ਤੇ ਡਰਦੀ ਨਹੀਂ ਆ, ਪਰ ਮੰਗਲੂ ਡਰਦਾ ਵਾ।
ਆਹ ਵੇਖੋ ਜੀ।
ਆਹ ਵੇਖੋ ਜੀ, ਆਹ ਵੇਖੋ, ਮੰਗਲੂ ਡਰਦਾ, ਵੇਖੋ ਡਰਦਾ। ਮੰਗਲੂ, ਤੇਰੇ ਕੋਲ ਧਾਰ ਹੀ ਨਹੀਂ ਵੱਜਣੀ। ਆਹ ਵੇਖ ਲਓ, ਪਿਛਲੇ ਪਾਸੇ ਨੂੰ ਚੰਬੜਦਾ ਦਈਦਾ ਇਦਾਂ। ਝੋਟੀਆਂ ਇੰਨੀ ਜ਼ਿਆਦਾ ਠੰਡੀ ਆ ਜੀ, ਵੇਖ ਲਓ, ਕੁਆਲਿਟੀ ਕੱਟੀ ਦੀ ਚੈੱਕ ਕਰ ਲਓ। ਸਹੀ ਗੱਲ ਕਿ ਨਹੀਂ?
ਆਹ ਜੋ ਵੀ ਖਾ ਲਓ ਜੀ।
ਹਾਂ, ਵਿਖਾ ਲਓ ਜੀ, ਆਵੇ। ਫੇਰ ਅਗਲੇ ਪਾਸੇ ਬਹਿ ਕੇ ਵਿਖਾ, ਅੱਗੇ ਪਾਸੇ ਬਹਿ ਕੇ ਵਿਖਾ, ਧਾਰਾਂ ਨਾ ਮਾਰ, ਅਗਲੇ ਪਾਸੇ ਬਹਿ ਕੇ ਵਿਖਾ। ਵੇਖ ਲਓ ਜੀ, ਇਦਾਂ ਹੀ ਪਸਮਣ ਵਾਲੀ ਆ ਤੇ ਥੱਲਿਓਂ ਦੀ ਲੰਘ ਜੋ ਭਾਵੇਂ। ਵੱਡੀ ਝੋਟੀ ਆ, ਬਹੁਤ ਜ਼ਿਆਦਾ ਚੰਗੀ। ਤੇ ਉਹ ਬੱਚਾ ਜੀ, ਆਹ ਵੇਖ ਲਓ, ਇੰਨੀ ਠੰਡੀ ਆ। ਸਹੀ ਗੱਲ ਕਿ ਨਹੀਂ ਮੰਗਲੂ ਜੀ?
ਜੋ ਮੈਂ
ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆ ਵੀਡੀਓ ਵੇਖਣ ਲਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਸਾਡਾ ਜੀ 9779283441, 9779283441। ਨਾਮ ਉਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਆ ਜੀ।